ਹੈਲੋ ਫਰੈਂਡਸ ਕਿਵੇਂ ਹੋ?
ਹੈਲੋ ਫਰੈਂਡ ਕਿਵੇਂ ਹੋ?
ਹੈਪੀ ਦੀਵਾਲੀ।
ਫੁੱਲ ਵਾਲੇ
ਹੈਪੀ ਦੀਵਾਲੀ।
ਸ਼ਾਮ ਯੂ
ਓਏ ਹੈਪੀ ਦੀਵਾਲੀ ਕਹੋ ਸਾਰਿਆਂ ਨੂੰ।
ਮੈਂ ਮੈਂ ਸ਼ਾਮ ਨੂੰ ਬੋਲਦਾ।
ਚੰਗਾ, ਹੈਪੀ ਦੀਵਾਲੀ ਬੋਲ ਦਿਓ ਇੱਕ ਵਾਰ।
ਆਪੇ ਵਾਲੇ।
ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਆਂ ਮੱਥਾ ਟੇਕਣ ਲਈ, ਹਨਾ?
ਹਾਂ, ਫਿਰ ਦਾਦੂ ਉੱਤੇ ਆਏ ਮੱਥਾ ਟੇਕਦੇ, ਪਾਪਾ ਵੀ ਮੱਥਾ ਟੇਕਾ ਹੋਏ, ਮੰਮੀ ਵੀ, ਦਾਦੀ ਵੀ, ਦਾਦੂ ਵੀ, ਮੈਂ ਵੀ, ਫਿਰ ਪ- ਮੰਮੀ ਵੀ।
ਸਾਰੇ ਮੱਥਾ ਟੇਕਣਗੇ?
ਹਾਂਜੀ ਬਈ।
ਲਓ ਜੀ, ਅਸੀਂ ਸਾਰੇ ਮੱਥਾ ਟੇਕਣ ਚੱਲੇ ਆਂ।
ਹਾਂ ਬਈ।
ਤੇ ਰਾਸਤੇ 'ਚ ਜੋ ਜੋ ਵੀ ਆਇਆ ਅਸੀਂ ਤੁਹਾਨੂੰ ਸਾਰਾ ਦਿਖਾਵਾਂਗੇ।
ਬਾਏ ਹੁਣ ਮੈਂ ਲਾ ਦਾਂ ਲੋਟ ਰਾਤ ਵੀ ਕੋਈ ਆਇਆ, ਆਪਾਂ ਤੁਹਾਨੂੰ ਤੂੰ ਤੇ ਦੇਵਾਂਗੇ।
ਹਾਂ, ਸਾਰਾ ਦਿਖਾਵਾਂਗੇ। ਲਓ ਜੀ, ਜੋ ਵੀ ਸਾਡਾ ਹੋ ਗਿਆ ਗੁੱਸੇ।
ਕਹਿੰਦਾ ਮੈਂ ਤੇ ਜਾਣਾ ਚਾਚੇ ਕੋਲ।
ਜਾਣਾ ਜੋ ਵੀ? ਇੱਧਰ ਦੇਖ ਫਿਰ, ਹੈ
ਆਏ ਵਾਲੀ ਕਰਦਾ ਸੀ।
ਦੇਖ।
ਇਹ ਕਹਿੰਦਾ ਮੈਂ ਜਾਣਾ ਉਹਦੇ ਚਾਚੇ ਕੋਲ
ਓ। ਚਾਚੇ ਕੋਲ ਜਾਣਾ, ਚਾਚੇ ਕੋਲ ਜਾਣਾ। ਇੱਧਰ ਦੇਖ ਫਿਰ, ਮੈਂ ਛੱਡ ਕੇ ਆਉਂ।
ਦੇਖ ਤੇ ਛੱਡ ਕੇ।
ਨਾ ਜੀ ਇਹਦਾ ਚਾਚਾ ਹੈਗਾ ਦੂਜੀ ਗੱਡੀ 'ਚ ਤੇ ਇਹ ਕਹਿੰਦਾ ਮੈਂ ਉੱਧਰ ਹਨਾ ਜਾਣਾ। ਇੱਧਰ ਦੇਖੋ ਨਾ ਫਿਰ, ਆ ਰੁੱਸ ਗਿਆ ਮੁੰਡਾ ਸਾਡਾ। ਇੱਧਰ ਦੇਖ ਓ ਜੀ ਵੀ। ਲਓ ਜੀ, ਅਸੀਂ ਪਹੁੰਚ ਗਏ ਹਾਂ ਸਾਡੇ ਬਾਬਾ ਜੀ ਦੀ ਜਗ੍ਹਾ ਤੇ। ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ ਬਣਾਇਆ ਹੋਇਆ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਸਾਰੇ ਦੇ।
ਕਹਿਣ ਲੱਗੇ, ਭਾਈ ਇਹ ਕੀ ਗੱਲ ਆ? ਕਹਿੰਦੇ ਜੀ ਤੁਹਾਤੋਂ ਘਰਨਾ ਮੰਨਦੇ ਨੇ। ਕਹਿੰਦੇ ਭਾਈ ਉਹ ਕਰੋ, ਅਸੀਂ ਬਾਅਦ ਦੇ ਵਿੱਚ ਲੰਗਰ ਛਕ ਲਾਂਗੇ, ਪਹਿਲਾਂ ਇਹਨਾਂ ਨੂੰ ਛਕਾ ਦਿਓ ਲੰਗਰ। ਹੁਣ ਕਾਵਾਂ ਰੌਲੀ ਪੈ ਗਈ, ਸਾਰੇ ਕਹਿਣ ਲੱਗੇ, ਉਹ ਉਹ ਰੱਖਾ ਰਾਮਾ ਤੇਰੇ ਨਾਲ ਰਵਿਦਾਸ ਖਾਈ ਜਾਂਦਾ। ਉਹ ਕਹਿੰਦਾ ਮੈਂ ਤਾਂ ਜਾਂਦਾ ਨਹੀਂ ਭੁੱਲਿਆ।
ਸਾਹਿਬ ਸਿੰਘ ਪੁੱਤਰ ਸਰਦਾਰ ਲਖਵੀਰ ਸਿੰਘ ਕੱਲ ਸਾਡੇ ਆਏ ਸੀ ਬੱਚੇ।
ਕਰਨ ਲੱਗਿਆ।
ਤੇ ਰੱਜੇ ਪੰਡਤ ਚੱਕ ਥਾਲੀਆਂ ਪੰਡਤ ਚੱਕ ਥਾਲੀਆਂ ਭੱਜੇ ਜੀ ਭੁਚਾਲ ਪੈ ਗਿਆ ਕੱਲੇ ਕੱਲੇ ਨਾਲ ਆ ਕੇ ਰਵਿਦਾਸ ਬਹਿ ਗਿਆ ਕਹਿੰਦੇ ਪੰਡਤਾਂ 'ਚ ਆ ਕੇ ਰਵਿਦਾਸ ਬਹਿ ਗਿਆ ਕੱਲੇ ਕੱਲੇ ਨਾਲ ਆ ਕੇ ਰਵਿਦਾਸ ਬਹਿ ਗਿਆ।
ਵੀ ਇਹਨੂੰ ਗੋਦੀ ਚੱਕਣਾ ਸੀ।
ਉਹ ਹੋ ਗਿਆ।